ਮੈਂ ਬੜਾ ਪਰੇਸ਼ਾਨ ਸੀ ਉਦੋਂ punjabi ਦੇ ਗਾਇਕਾਂ ਤੋਂ, ਜਿਨ੍ਹਾਂ ਨੇ ਮੇਰਾ ਫੋਨ ਤੱਕ ਨਹੀਂ ਸੀ ਚੱਕਦੇ।
ਹੂੰ।
ਤਾਂ ਉਸ ਵੇਲੇ ਮੈਨੂੰ ਫੋਨ ਆਇਆ।
ਹੂੰ।
ਉਹ ਫੋਨ ਜਿਹੜਾ ਮੈਨੂੰ ਆਇਆ, ਉਸ ਫੋਨ ਤੇ ਮੈਨੂੰ ਆਵਾਜ਼ ਸੁਣੀ ਕਿ ਸਤਿ ਸ਼੍ਰੀ ਅਕਾਲ ਬਾਈ, ਸਿੱਧੂ ਬੋਲਦਾ ਮੂਸੇ ਤੋਂ, ਤੇ ਬਾਈ ਤੁਹਾਡਾ ਫੈਨ ਆ ਮੈਂ, ਜੋਰਾ ਮੈਂ ਬਹੁਤ ਦੇਖਦਾ, ਆਪਾਂ ਫਿਲਮ ਕਰਨੀ ਆ।
ਹੂੰ। ਹੂੰ।
ਫਿਰ ਮੈਂ ਸਿੱਧੂ ਨੂੰ ਮਿਲਣ ਗਿਆ, ਬਹੁਤ ਸਾਡੀ ਵਧੀਆ ਸਾਂਝ ਪਈ, ਪਰ ਉਹ ਚੰਦਰਾ ਬਾਹਲੇ ਦਿਨ ਜਿਉਂਦਾ ਹੀ ਨਹੀਂ ਰਿਹਾ। ਪਰ ਮੈਂ ਇਹ ਕਹਿਣਾ ਹੁੰਦਾ ਕਿ ਉਹਦੇ ਵਰਗਾ ਬੰਦਾ ਹੈ ਨਹੀਂ ਸੀ ਕੋਈ। ਉਹ ਸਾਨ ਬੰਦਾ ਸੀ ਅਸਲ 'ਚ, ਜੱਟ ਜਿਹਨੂੰ ਕਹਿੰਦੇ ਆ, ਜਟਵੈੜ, ਜੋ ਪਿੰਡਾਂ ਵਾਲਾ, ਉਹ ਜੋ ਸਾਡਾ ਮਾਲਵਾ, ਜੋ ਟਿੱਬਿਆਂ ਵਾਲੇ ਆ ਅਸੀਂ, ਬਠਿੰਡੇ ਮਾਨਸਾ ਵਾਲੇ, ਉਹ ਅਸਲ ਦੇ ਵਿੱਚ ਸਿੱਧੂ ਸੀ।
ਹੂੰ। ਹੂੰ। ਸਿੱਧੂ ਨਾਲ ਫਿਰ ਇਸ ਤੋਂ ਇਲਾਵਾ ਹੋਰ ਕੀ ਗੱਲ ਹੋਈ ਤੁਹਾਡੀ ਗੱਲਬਾਤ 'ਚ ਕੋਈ ਫਿਲਮ ਰਿਲੇਟਡ ਜਾਂ?
ਸਿੱਧੂ ਯਾਰ ਬਹੁਤ ਵਧੀਆ ਬੰਦਾ ਸੀ। ਸਿੱਧੂ ਨੂੰ ਮੈਂ ਕਹਿੰਦਾ ਹੁੰਦਾ ਸੀ, ਮੈਂ ਕਿਹਾ ਯਾਰ ਆਪਾਂ ਕੰਮ ਕਰੀਏ ਚਾਹੇ ਨਾ ਕਰੀਏ, ਪਰ ਉੱਦਾਂ ਆਪਣੀ ਆੜੀ ਪੱਕੀ ਹੈ।
ਹੂੰ। ਹੂੰ। ਹੂੰ।
ਮੈਂ ਕਿਹਾ ਤੂੰ ਮੇਰੇ ਵਰਗਾ, ਮੈਂ ਤੇਰੇ ਵਰਗਾ। ਇਸ ਗੱਲ ਤੇ ਅਸੀਂ ਬੜਾ ਹੱਸਦੇ ਹੁੰਦੇ। ਸਿੱਧੂ ਨੂੰ ਮੈਂ ਜਿਹੜੀ ਮੈਂ ਸਿੱਧੂ ਦੇ ਕੋਲੇ ਗਿਆ, ਮਤਲਬ ਉਹਨੂੰ ਨਹੀਂ ਮੈਂ ਬੁਲਾਇਆ, ਮੈਂ ਇੱਥੇ ਸੀ ਮੁਹਾਲੀ, ਮੈਂ ਅਗਲੇ ਦਿਨ ਬਠਿੰਡੇ ਗਿਆ ਤੇ ਫਿਰ ਮੈਂ ਕਿਤੇ ਪਿੰਡ ਗਿਆ, ਤੇ ਉਦੋਂ ਇਹ ਨਵੇਂ ਘਰੇ ਨਹੀਂ ਸੀ ਆਇਆ, ਤੇ ਇਹਨੂੰ ਮੈਂ ਕਹਾਣੀਆਂ ਸੁਣਾਉਣ ਲੱਗ ਗਿਆ।
ਹੂੰ। ਹੂੰ।
ਉਹਨੂੰ ਬੈਲੀਆਂ ਦੀਆਂ ਇੱਦਾਂ ਕਹਾਣੀਆਂ ਪਸੰਦ ਸੀ, ਹੈ ਨਾ।
ਹੂੰ।
ਮੈਂ ਡਿੰਪੀ ਚੰਦ ਭਾਨ ਬਾਰੇ ਪੁੱਛਦਾ ਰਿਹਾ, ਤੇ ਡਿੰਪੀ ਚੰਦ ਭਾਨ ਬਾਈ ਮੇਰੇ ਸੀਨੀਅਰ ਸੀ ਕਾਲਜ ਵੇਲੇ।
ਹੂੰ।
ਤੇ ਫਿਰ ਉਹਨੇ ਇੱਕ ਕਹਾਣੀ ਪਸੰਦ ਕੀਤੀ ਵੀ ਹਾਂ ਆਪਾਂ ਕਰਦੇ ਹਾਂ। ਮੈਂ ਕਿਹਾ ਠੀਕ ਹੈ। ਉਹਨੇ ਜਾਣਾ ਸੀਗਾ ਕੈਨੇਡਾ, ਮੈਨੂੰ ਕਹਿੰਦਾ ਮੈਂ ਕੈਨੇਡਾ ਜਾ ਆਵਾਂ, ਮਹੀਨੇ ਕੁ ਦੇ ਸ਼ੋਅ ਨੇ, ਫਿਰ ਆ ਕੇ ਆਪਾਂ ਕਰਦੇ ਹਾਂ।
ਹੂੰ।
ਮੈਂ ਕਿਹਾ ਠੀਕ ਹੈ। ਤੇ ਮੈਂ ਮੁੜਿਆ ਆ, ਤੇ ਮਹੀਨੇ ਕੁ ਬਾਅਦ ਇਹਦਾ ਆਪਦਾ ਫੇਰ ਫੋਨ ਆਇਆ। ਮੈਨੂੰ ਇਹ ਗੱਲ ਉਹਦੀ ਬਹੁਤ ਵਧੀਆ ਲੱਗੀ। ਨਹੀਂ ਨਾ ਇਹ ਸਿੰਗਰ ਟਾਈਪ ਕੀ ਹੁੰਦੇ ਆ ਵੀ ਮੁੜ ਕੇ ਕਰਦੇ ਨਹੀਂ ਹੁੰਦੇ, ਤੇ ਵੀ ਮੈਂ ਕਿਹਾ ਯਾਰ ਇਹ ਬੰਦੇ ਦੇ ਮਨ 'ਚ ਹੈਗੀ ਆ ਗੱਲ, ਵੀ ਇਹਦੀ ਦਿਲਚਸਪੀ ਆ ਵੀ ਹਾਂ ਯਾਰ ਕਰਨੀ ਆ ਫਿਲਮ।
ਹੂੰ।
ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਤੈਨੂੰ ਜਿਨ੍ਹਾਂ ਦੀ ਕਹਾਣੀ ਸੀ, ਜਿਹੜੇ ਬਾਈ ਦੀ, ਉਹ ਉਹਨਾਂ ਦੀ ਡੈਥ ਹੋ ਗਈ ਸੀ, ਉਹ ਇੱਧਰ ਮਲੋਟ ਕੋਲੇ ਪਿੰਡ ਸੀ, ਤੇ ਮੈਂ ਉਹਨਾਂ ਦੀ ਨੱਬੇ 'ਚ ਡੈਥ ਹੋ ਗਈ ਸੀ।
ਹੂੰ।
ਤੇ ਮੈਂ ਕਿਹਾ ਵੀ ਤੈਨੂੰ, ਕਹਿੰਦਾ ਮੈਨੂੰ ਘਰੇ ਲੈ ਕੇ ਚੱਲੋ ਉਹਨਾਂ ਦੇ, ਤੁਸੀਂ ਕਿਹਾ ਸੀ ਵੀ ਆਪਾਂ ਘਰੇ ਚੱਲਾਂਗੇ। ਮੈਂ ਕਿਹਾ ਠੀਕ ਹੈ। ਮੈਂ ਤੇ ਮੇਰਾ ਬੇਟਾ ਇੱਥੋਂ ਚਲੇ ਗਏ, ਤੇ ਇਹਨੂੰ ਮੈਂ ਕਿਹਾ ਵੀ ਤੂੰ ਮਾਨਸਾ ਤੋਂ ਮਲੋਟ ਆ ਜੀ।
ਹੂੰ।
ਜਦੋਂ ਮੈਂ ਬਠਿੰਡੇ ਪਹੁੰਚ ਗਿਆ ਉਦੋਂ ਮੈਂ ਇਹਨੂੰ ਮਾਨਸਾ ਤੋਂ ਤੋਰ ਲਿਆ ਮਲੋਟ ਨੂੰ। ਉਨੇ ਕੁ ਚਿਰ 'ਚ ਮਲੋਟ ਜਾ ਵੜਿਆ, ਉਨੇ ਚਿਰ 'ਚ ਅਸੀਂ ਜਾ ਵੜੇ। ਚਲੋ ਬੈਠੇ ਉਹਨਾਂ ਨਾਲ ਗੱਲਾਂ ਕੀਤੀਆਂ, ਇਹਨੂੰ ਮੈਂ ਉਹ ਸਾਰਾ ਘਰ ਦਿਖਾਇਆ ਵੀ ਬੰਦਾ ਕਿਵੇਂ ਸੀਗਾ, ਵੈਲੀ ਬੰਦਾ ਸੀ ਉਹ, ਘੈਂਟ।
ਤੇ ਕੁਦਰਤੀ ਇਹਨਾਂ ਦੀ ਕੋਈ ਗਾਹਾਂ ਪਛਾਹਾਂ ਦੀ ਰਿਸ਼ਤੇਦਾਰੀ ਵੀ ਨਿਕਲਿਆ ਹੀ ਉਹਨਾਂ ਨਾਲ, ਜਿਵੇਂ ਹੁੰਦੀ ਹੋਈ ਆ।
ਹੂੰ
ਤੇ ਚਲੋ ਉਹਨਾਂ ਨੇ ਵਧੀਆ ਰੋਟੀ ਪਾਣੀ ਖਵਾਇਆ ਤੇ ਮੁੜ ਕੇ ਆਉਂਦੇ ਵਾਰੀ ਮੈਂ ਇਹਨੂੰ ਕਿਹਾ, ਮੈਂ ਕਿਹਾ ਲੈ ਵੀ ਹੁਣ ਨਾ ਤੂੰ ਮੈਨੂੰ ਸਾਈਨ ਕਰ ਲਾ, ਵੀ ਜਦੋਂ ਹੁਣ ਵੀ ਆਪਣੀਆਂ ਗੱਲਾਂ ਬਹੁਤ ਹੋ ਗਈਆਂ, ਹੁਣ ਪ੍ਰੋਫੈਸ਼ਨਲੀ ਮੈਨੂੰ ਸਾਈਨਿੰਗ ਕਰੋ, ਪੈਸੇ ਦਿਓ ਤੇ ਆਪਾਂ ਕੰਮ ਸ਼ੁਰੂ ਕਰੀਏ।
ਹੂੰ
ਕਹਿੰਦਾ ਹਾਂ ਬਾਈ ਹੁਣ ਆਪਾਂ ਕਰਦੇ ਹਾਂ। ਤੇ ਜਦੋਂ ਅਸੀਂ ਤੁਰਨ ਲੱਗੇ ਮੈਨੂੰ ਕਹਿੰਦਾ ਬਠਿੰਡੇ ਜਾਣਾ ਤੁਸੀਂ? ਮੈਂ ਕਿਹਾ ਹਾਂ। ਕਹਿੰਦਾ ਤੁਸੀਂ ਮੇਰੇ ਨਾਲ ਬਹਿ ਜਾਓ। ਇਹਨੇ ਆਪਦਾ ਚਾਚਾ ਸੀ ਜਿਹੜਾ ਉਹ ਮੇਰੇ ਬੇਟੇ ਨਾਲ ਬਿਠਾਤਾ, ਮੈਂ ਇਹਦੇ ਨਾਲ ਬਹਿ ਗਿਆ। ਇਕੱਲੀ ਹੋਈ ਗੱਡੀ ਸੀ, ਇਹ ਆਪ ਹੀ ਚਲਾਉਂਦਾ ਸੀ, ਦੋ ਜਣੇ ਹੋਰ ਸੀ ਨਾਲ।
ਹੂੰ
ਤੇ ਉਹਨੂੰ ਗੱਲਾਂ ਦਾ ਬਾਹਲਾ ਸੀ ਮੇਰੀਆਂ ਗੱਲਾਂ, ਤੁਸੀਂ ਗੱਲਾਂ ਸੁਣਾਓ। ਫੇਰ ਅਸੀਂ ਗੱਲਾਂ ਕਰੀਏ। ਚਲੋ ਜੀ ਬਠਿੰਡਾ ਆ ਗਿਆ ਤੇ ਉੱਥੋਂ ਅਸੀਂ ਬਾਹਰ ਬਾਹਰ ਇਹ ਅਸੀਂ ਫੇਰ ਮੈਂ ਆਪਦੇ ਬੇਟੇ ਨਾਲ ਬਹਿ ਗਿਆ, ਇਹ ਚਾਚਾ ਇਹਦਾ ਇਹਦੀ ਗੱਡੀ 'ਚ ਬਹਿ ਗਿਆ, ਅਸੀਂ ਵੀ ਅੱਗੇ ਮਿਲਣਾ ਵੀ ਉਹ ਚਲਾ ਗਿਆ।
ਹੂੰ
ਉਦੋਂ ਤੱਕ ਇਹਨੇ ਮੈਨੂੰ ਰਾਜਨੀਤੀ ਦੀ ਕੋਈ ਗੱਲ ਨਹੀਂ ਸੀ ਕੀਤੀ ਵੀ ਮੈਂ ਰਾਜਨੀਤੀ 'ਚ ਜਾਣਾ। ਉਹੀ ਗੱਲ ਇਹਦਾ ਗੱਲ ਗੁੱਲ ਹੁੰਦੀ ਰਹੀ ਸਾਡੀ। ਫਿਰ ਇਹਨੇ ਉਹ ਪੜਾਕਾ ਪਾਤਾ ਵੀ ਮੈਂ ਵੋਟਾਂ 'ਚ ਖੜੇ ਹੋਣਾ।
ਹੂੰ
ਉਹ ਗੱਲ ਫਿਰ ਉਹ ਮੈਨੂੰ ਪਸੰਦ ਨਹੀਂ ਸੀ, ਮੈਨੂੰ ਉਹ ਪਾਰਟੀ ਵੀ ਨਹੀਂ, ਉਹੀ ਗੱਲ ਜਿਵੇਂ ਹੰਸ ਭਾਈ ਵਾਲੀ।
ਹੂੰ
ਤੇ ਪਰ ਉਹ ਕੀ ਪਤਾ ਸੀ ਵੀ ਉਹਨਾਂ ਟਾਈਮਾਂ 'ਚ ਵੀ ਕੀ ਹੋਣਾ ਗਾਹਾਂ। ਤੇ ਮੈਂ ਇਹਨੂੰ ਮੈਸੇਜ ਕੀਤਾ, ਮੈਂ ਕਿਹਾ ਵੀ ਤੇਰੀ ਮਦਦ ਤਾਂ ਨਹੀਂ ਮੈਂ ਕਰ ਸਕਦਾ ਕਿਉਂਕਿ ਅਸੀਂ ਉਹ ਵਿਚਾਰਧਾਰਾ ਸਾਡੀ ਹੋਰ ਆ, ਪਰ ਚਲੋ ਭਾਈ ਤੂੰ ਕਾਮਯਾਬ ਹੋਵੇਂ।
ਹੂੰ
ਤੇ ਇਹ ਹਾਰ ਗਿਆ।
ਹੂੰ
ਫਿਰ ਵੀ ਮੈਨੂੰ ਐਂ ਜੇ ਹੋਇਆ, ਮੈਂ ਕਿਹਾ ਚੱਲ ਚੰਗਾ ਹੋਇਆ ਯਾਰ ਹਾਰ ਗਿਆ, ਕੋਈ ਕੰਮ ਤਾਂ ਕਰਦਾ ਰਹੂਗਾ। ਮੈਂ ਆਪ ਦੀ ਫਿਲਮ ਦੀ ਗੱਲ ਨਹੀਂ ਕਰ ਰਿਹਾ, ਵੈਸੇ ਮੈਂ ਸੋਚਿਆ ਸੀ, ਪਰ ਮੈਨੂੰ ਕੀ ਪਤਾ ਸੀ ਵੀ ਉਹ ਕੀ ਉਹਦੀ ਮਜਬੂਰੀ ਆ, ਕਿਉਂ ਉਹ ਰਾਜਨੀਤੀ 'ਚ ਜਾ ਰਿਹਾ।
ਹੂੰ ਹੂੰ ਹੂੰ
ਉਹ ਤਾਂ ਬਾਅਦ 'ਚ ਪਤਾ ਲੱਗਿਆ ਨਾ ਕਿ ਉਹਨੂੰ ਚਾਹੀਦਾ ਸੀ ਕਿ ਮੈਨੂੰ ਗਨਮੈਨ ਮਿਲ ਜਾਣਗੇ ਹਨਾ।
ਹੂੰ
ਉਹ ਤਾਂ ਸਾ ਮੇਰੀ ਗਲਤੀ ਸੀ, ਉਹ ਤਾਂ ਠੀਕ ਹੀ ਸੋਚ ਰਿਹਾ ਸੀ।
ਹੂੰ
ਬਸ ਫਿਰ ਉਹ ਚਲਾ ਗਿਆ। ਔਰ ਮੇਰੇ ਤੈਨੂੰ ਪਤਾ ਵੀ ਅੱਜ ਤੱਕ ਹਿੰਮਤ ਨਹੀਂ ਪਈ, ਮੈਂ ਉਹਨਾਂ ਦੇ ਘਰੇ ਨਹੀਂ ਗਿਆ, ਨਾ ਮੈਂ ਬਲਕੌਰ ਸਿੰਘ ਭਾਈ ਨੂੰ ਮਿਲਿਆ। ਜਿੱਦੇ ਮੈਂ ਉਦੋਂ ਗਿਆ ਸੀ ਉਦੋਂ ਵੀ ਬਾਈ ਘਰੇ ਹੈ ਨਹੀਂ ਸੀਗਾ, ਮਾਤਾ ਹੀ ਸੀਗੀ ਭੈਣ ਜੀ ਚਰਨ ਕੌਰ, ਉਹਨੂੰ ਮੈਂ ਉਹਨਾਂ ਨੂੰ ਮਿਲਿਆ ਸੀ, ਬਲਕੌਰ ਸਿੰਘ ਨੂੰ ਨਹੀਂ ਸੀ ਮੈਂ ਮਿਲਿਆ। ਤੇ ਬਾਅਦ ਚ ਮੇਰੀ ਅੱਜ ਤੱਕ ਹਿੰਮਤ ਨਹੀਂ ਪਈ, ਤਿੰਨ ਸਾਲ ਢਾਈ ਸਾਲ ਹੋ ਗਏ ਹੋਣਗੇ।
ਹੂੰ
ਤੇ ਕਈ ਵਾਰੀ ਮੈਨੂੰ ਕਹਿੰਦੇ ਵੀ ਆ, ਮੇਰੇ ਜਵਾਕ ਵੀ ਕਹਿ ਦਿੰਦੇ ਆ ਵੀ ਘਰੇ ਵੀ ਚੱਲੀਏ, ਹੁਣ ਤਾਂ ਛੋਟਾ ਹੋ ਗਿਆ ਵੀ ਉਹਨੂੰ ਦੇਖ ਕੇ ਆਉਣਾ।
ਜਾ ਆਓ। ਹੂੰ ਹੂੰ
ਮੇਰੀ ਹਿੰਮਤ ਹੀ ਨਹੀਂ ਪੈਂਦੀ ਯਾਰ ਮੈਥੋਂ। ਨਾ ਤਾਂ ਅਸੀਂ ਉਹਨਾਂ ਚੋਂ ਆ ਜਿਹੜੇ ਫੋਟੋਆਂ ਜਿਹੀਆਂ ਖਿਚਾ ਕੇ ਆ ਜਾਂਦੇ ਆ ਨਾ ਲੋਕ, ਤਾਂ ਸਾਲਾ ਅੰਦਰੋਂ ਮਨ ਹੀ ਨਹੀਂ ਮੰਨਦਾ।
ਹੂੰ
ਮਤਲਬ ਉਹੀ ਗੱਲ ਜਿਵੇਂ ਦੀਪ ਦਾ ਦੁੱਖ ਇੱਕ ਆਪਦੇ ਲੈਵਲ ਦਾ, ਇਹਦਾ ਦੁੱਖ ਵੀ ਬਹੁਤ ਜ਼ਿਆਦਾ ਆ ਯਾਰ। ਉਹਦੇ ਮਾਂ ਪਿਓ ਨੂੰ ਦੇਖਣਾ ਤਾਂ ਮੈਨੂੰ ਬਹੁਤ ਔਖਾ ਲੱਗਦਾ, ਖਾਸ ਕਰਕੇ ਮਾਂ ਨੂੰ।
ਹੂੰ
ਹੁਣ ਚਲੋ ਛੋਟਾ ਹੋ ਗਿਆ, ਉਹ ਸਾਰੇ ਉਹਨੂੰ ਦੇਖਦੇ ਆ, ਉਹਦੀਆਂ ਫੋਟੋਆਂ ਆਉਂਦੀਆਂ ਨੇ, ਉਹ ਅਸੀਂ ਦੇਖ ਲੈਂਦੇ ਹਾਂ। ਮੈਂ ਤਾਂ ਉਹਨੂੰ ਦੇਖ ਕੇ ਮੇਰੀਆਂ ਅੱਖਾਂ 'ਚ ਪਾਣੀ ਆ ਜਾਂਦਾ। ਮੈਂ ਕਿਹਾ ਯਾਰ ਇਹਨੂੰ ਕੀ ਪਤਾ ਮੈਂ ਕਦੋਂ ਜੰਮਿਆ, ਕਿਹਦੇ ਉੱਤੋਂ ਦੀ ਜੰਮਿਆ ਮੈਂ, ਮੇਰੇ ਜੰਮਣ ਖਾਤਰ ਕਿਹਨੂੰ ਪਹਿਲਾਂ ਜਾਨ ਗਵਾਉਣੀ ਪਈ ਆ ਪਰਮਾਤਮਾ ਨੇ।
ਹੂੰ
ਫਿਰ ਮੈਂ ਮਨ- ਇਹਦੀ ਮਨਜਿੰਦਰ ਮਾਖੇ ਦੀ ਕਿਤਾਬ ਆਈ ਜਦੋਂ, ਫਿਰ ਮੈਨੂੰ ਪਤਾ ਲੱਗਿਆ ਵੀ ਮਨਜਿੰਦਰ ਮਾਖੇ ਨਾਲ ਕੋਈ ਲੜਾਈ ਹੋ ਗਈ, ਬਲਕੌਰ ਸਿੰਘ ਹੋਰਾਂ ਨੇ ਕੋਈ ਕੇਸ ਕੂਸ ਕਰਤਾ।
ਹੂੰ
ਫਿਰ ਮੈਂ ਕਿਤਾਬ ਪੜ੍ਹ ਕੇ ਮਨਜਿੰਦਰ ਨੂੰ ਫੋਨ ਕੀਤਾ, ਮੈਂ ਕਿਹਾ ਯਾਰ ਵੀ ਮੈਨੂੰ ਤਾਂ ਕੋਈ ਗੱਲ ਲੱਗੀ ਨਹੀਂ ਇਹੋ ਜਿਹੀ। ਤੇ ਉਹ ਮੈਨੂੰ ਕਹਿੰਦਾ ਦੇਖ ਲਓ ਬਾਈ, ਕੀ ਕਹਿ ਸਕਦੇ ਹਾਂ ਆਪਾਂ।
ਹੂੰ
ਮੈਂ ਕਿਹਾ ਹੁਣ ਯਾਰ ਇਹ ਤਾਂ ਅੰਦਰਲੀਆਂ ਗੱਲਾਂ ਨੇ, ਮੈਨੂੰ ਨਹੀਂ ਪਤਾ। ਤੇ ਪਰ ਉਹਨੂੰ ਮੈਂ ਇੱਕ ਗੱਲ ਕਹੀ ਸੀ, ਮੈਂ ਕਿਹਾ ਯਾਰ ਤੂੰ ਮਰਡਰ ਲਿਖਿਆ, ਇਹ ਮਰਡਰ ਨਹੀਂ ਗਾ, ਤੂੰ ਪਤਾ ਨਹੀਂ ਕਿਉਂ ਲਿਖਿਆ ਹਨਾ, ਮਤਲਬ ਤੂੰ ਡੈਥ ਲਿਖੀ ਹੈ, ਐਕਚੁਅਲੀ ਮਰਡਰ ਆ ਇਹ।
ਹੂੰ ਹੂੰ
ਉਹ ਉਹਨੂੰ ਉਹਦੀ ਡੈਥ ਲਿਖ ਰਿਹਾ ਨਾ ਮਾਖਾ, ਪਰ ਮੈਂ ਕਿਹਾ ਯਾਰ ਇਹ ਡੈਥ ਨਹੀਂ, ਇਹ ਮਰਡਰ ਆ।
ਮਰਡਰ। ਹੂੰ।
ਤੇ ਪਤਾ ਨਹੀਂ ਉਹਨਾਂ ਦੀ ਕੀ ਪ੍ਰੋਬਲਮ ਹੋਣੀ ਆ, ਪਰ ਮੈਨੂੰ ਬਹੁਤ ਦੁੱਖ ਆ ਮੇਰੇ ਤੋਂ।